ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣ ਭਰਾਵਾਂ ਦਾ ਕੀ ਹਾਲ ਆ? ਤੇ ਅੱਜ ਬੱਚਿਆਂ ਦੇ ਸਕੂਲ ਗਏ ਆ ਲੱਗ, ਅੱਜ 1 ਤਰੀਕ ਆ। ਤੇ ਸਾਡੇ ਵੀ ਕਰਨ ਗਿਆ ਵਾ ਸਕੂਲ, ਤੇ ਹੁਣ ਉਹਦੇ ਆਉਣ ਦਾ ਟਾਈਮ ਹੋ ਗਿਆ ਵਾ। ਛੁੱਟੀਆਂ ਦੇ ਵਿੱਚ ਤਾਂ ਬੱਚਿਆਂ ਨੂੰ ਬੜੀਆਂ ਮੌਜਾਂ ਰਹੀਆਂ। ਸਵੇਰੇ ਆਰਾਮ ਨਾਲ ਉੱਠਣਾ, ਫੋਨ ਵੇਖਣਾ, ਕੋਈ ਫਿਕਰ ਨਹੀਂ, ਫਾਕਾ ਨਹੀਂ। ਕੱਲ ਤੱਕ, ਪਹਿਲਾਂ ਤਾਂ ਕੋਈ ਫਿਕਰ ਨਹੀਂ, ਕੱਲ ਲੱਗਾ ਸੀ ਆਪਣਾ ਕੋਈ ਪ੍ਰੋਜੈਕਟ ਵਗੈਰਾ ਜਿਹੜੇ ਮਿਲੇ ਸੀ ਉਹ ਬਣਾਉਣ, ਕਿਉਂਕਿ ਪਤਾ ਸੀ ਅੱਜ ਸਕੂਲ ਜਾਣਾ ਵਾ। ਕੱਲ ਫਿਰ ਹਨੇਰੇ ਤੱਕ ਬਣਾਉਂਦਾ ਰਿਹਾ ਤੇ ਅੱਜ ਗਿਆ ਸਕੂਲ।
ਤੇ ਇੱਕ ਮਹੀਨਾ ਹੀ ਤਾਂ ਬਹਿ ਕੇ ਕੱਟਿਆ।
ਮਹੀਨਾ ਬਹਿ ਕੇ ਕੱਟਿਆ, ਮਹੀਨਾ ਨਹੀਂ ਕਿਤਾਬ ਵੱਲ ਵੇਖਿਆ। ਕਿਹਾ ਵੀ ਪੜ੍ਹ ਲਓ, ਪੜ੍ਹ ਲਓ, ਕੋਈ ਗੱਲ ਨਹੀਂ, ਕਰ ਲਿਆ ਕੰਮ, ਕੋਈ ਗੱਲ ਨਹੀਂ, ਤੇ ਫੋਨ ਨਹੀਂ ਹੱਥੋਂ ਆਪਾਂ ਛੱਡਿਆ।
ਤੇ ਬੈਗ ਜਿਹੜਾ ਸੀ ਉਹ ਮੇਰੇ ਖਿਆਲ 25 ਦਿਨਾਂ ਬਾਅਦ ਇਹਨੇ ਕੱਲ ਵੇਖਿਆ ਹੋਣਾ ਵਾ। ਜਿੱਥੇ ਪਿਆ ਸੀ ਨਾ।
ਮੈਂ ਕਿਹਾ ਸਟੋਰ ਚੋਂ ਬੈਗ ਕੱਢ ਲਾ, ਇਹ ਨਾ ਹੋਵੇ ਉਹਦੇ ਵਿੱਚ ਹੋਰ ਹੀ ਕੁਝ ਬਣਿਆ ਹੋਵੇ। ਤੇ ਹੁਣ ਗਿਆ ਜੇ ਸਕੂਲ ਤੇ ਆਉਣ ਹੀ ਵਾਲਾ ਹੋਣਾ ਵਾ, ਕਿਉਂਕਿ ਉਹਨੇ ਆ ਜਾਣਾ ਟਾਈਮ ਨਾਲ, ਛੁੱਟੀ ਟਾਈਮ ਨਾਲ ਹੋ ਜਾਣੀ ਆ। ਫੇਰ ਪੁੱਛਦੇ ਆ ਅੱਜ ਆਉਂਦਾ ਵਾ ਤੇ ਵੀ ਯਾਰਾਂ ਦੋਸਤਾਂ ਨਾਲ ਕਿੱਦਾਂ ਦੀ ਮੁਲਾਕਾਤ ਰਹੀ, ਸਾਰੇ ਆਏ ਕਿ ਜਾਂ ਉਹ ਵਾਂਡੇ ਟਿੰਡੇ ਵੇਖਣ ਗਏ। ਤੇ ਕਈ ਵੈਸੇ ਵਾਂਡੇ ਵੂੰਡੇ ਵੀ ਗਏ ਹੋਣਗੇ। ਪੁੱਛਦੇ ਆ ਵੀ ਸਾਰੇ ਜਾਣੇ ਸਕੂਲ ਆਏ ਸੀ ਕਿ ਕੁਝ ਬੱਚੇ ਵਾਂਡਾ ਵੇਖਣ ਗਏ। ਕਈ ਕਹਿ ਦਿੰਦੇ ਨਾ ਵੀ ਪਹਿਲੀ ਛੁੱਟੀ ਦੇ ਇੰਨੀ ਪੜ੍ਹਾਈ ਨਹੀਂ ਹੁੰਦੀ, ਤੇ ਪਰ ਕਰਨ ਤੇ ਗਿਆ ਵਾ। ਤੇ ਇਹ ਆ ਵੀ ਸਕੂਲ ਹੀ ਚੰਗੇ ਰਹਿੰਦੇ ਆ ਬੱਚੇ, ਘਰ ਨਹੀਂ ਜੇ ਕਿਤਾਬ ਵੇਂਹਦੇ, ਘਰ ਨਹੀਂ ਧਿਆਨ ਦਿੰਦੇ। ਤੇ ਹੁਣ ਆਉਂਦਾ ਸਕੂਲੋਂ ਤੇ ਫਿਰ ਮਿਲਾਉਂਦੇ ਆ, ਪੁੱਛਦੇ ਆ ਉਹਨੂੰ ਵੀ ਕਿੱਦਾਂ ਦਾ ਦਿਨ ਰਿਹਾ ਤੇਰਾ ਸਕੂਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਅੱਜ ਹੈ 1 ਜੁਲਾਈ ਤੇ ਅੱਜ ਲੱਗ ਗਿਆ ਸਕੂਲ ਸਾਡੇ। ਤੇ ਤੁਹਾਡੇ ਨਿਆਣੇ ਦੱਸੋ ਗਏ ਸੀ ਸਕੂਲੇ ਅੱਜ ਕਿ ਕਿੱਦਾਂ ਦਾ ਰਿਹਾ ਉਹਨਾਂ ਦਾ ਦਿਨ? ਸਾਡਾ ਤੇ ਚਲੋ ਵਧੀਆ ਗਿਆ ਵਾ। ਸਵੇਰੇ 8 ਕੁ ਵਜੇ ਨਾਲ ਲੱਗਾ ਸੀ ਸਕੂਲ ਤੇ
7:30 ਵਜੇ ਦੀ ਬੱਸ ਆ ਗਈ ਗੇਟ ਅੱਗੇ।
ਹਾਂਜੀ, ਤੇ ਹੁਣ 12:30 ਹੋਏ ਤੇ ਛੁੱਟੀ ਹੋ ਗਈ ਸਾਨੂੰ ਤੇ। ਤੇ ਵਧੀਆ ਰਿਹਾ ਦਿਨ ਸਾਡਾ ਤੇ। ਤੇ ਬਾਕੀ ਤੁਸੀਂ ਆਪਣੇ ਬੱਚਿਆਂ ਨੂੰ ਪੁੱਛੋ ਵੀ ਉਹਨਾਂ ਦਾ ਦਿਨ ਕਿੱਦਾਂ ਰਿਹਾ।
ਤੂੰ ਇਹ ਦੱਸ ਵੀ ਜੇ ਤੇਰੇ ਯਾਰ ਦੋਸਤ ਸਾਰੇ ਆਏ ਸੀ ਕਿ ਜਾਂ ਨਹੀਂ, ਸਾਰੇ ਨਹੀਂ ਆਏ?
ਨਹੀਂ, ਮੇਰੇ ਯਾਰ ਦੋਸਤ ਸਾਰੇ ਆਏ ਸੀ, ਉਹਨਾਂ ਨੂੰ ਕੋਈ ਨਹੀਂ ਆ ਵਾਂਡੇ ਵੂੰਡੇ ਦਾ, ਸਾਰੇ ਆਏ। ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵਾ ਵੀ 1 ਤਰੀਕ ਜਾਣਾ ਵਾ ਸਕੂਲੇ ਤੇ, ਕਿਉਂਕਿ ਤੁਹਾਨੂੰ ਵੀ ਪਤਾ ਵਾ ਵੀ ਘਰ ਰਹਿ ਰਹਿ ਕੇ ਬੰਦਾ ਬੋਰ ਹੋ ਜਾਂਦਾ ਜੀ। ਫਿਰ ਜਦੋਂ ਉੱਥੇ ਜਾਈਏ, ਫਿਰ ਯਾਰਾਂ ਦੋਸਤਾਂ ਨਾਲ ਮਤਲਬ ਥੋੜ੍ਹੀ ਜਿਹੀ ਮਸਤੀ ਵੀ ਕਰ ਲੈਂਦਾ ਬੰਦਾ, ਹੈ ਨਾ, ਤੇ ਗੱਲਾਂ ਬਾਤਾਂ ਵੀ ਹੋ ਜਾਂਦੀਆਂ ਵਾ, ਨਾਲ ਪੜ੍ਹ ਪੁੜ੍ਹ ਵੀ ਲਈਦਾ ਵਾ। ਇਹ ਹਿਸਾਬ ਨਾਲ ਫਿਰ ਮਤਲਬ ਕਿ ਵਧੀਆ ਰਹਿੰਦਾ ਉੱਥੇ ਸਾਰੇ ਜਾਣੇ ਮਤਲਬ।
ਤੇ ਕਿੱਦਾਂ ਫਿਰ, ਕਿੱਦਾਂ ਦਾ ਰਿਹਾ ਅੱਜ ਦਿਨ?
ਦਿਨ ਅੱਜ ਬਹੁਤ ਵਧੀਆ ਰਿਹਾ ਜੀ। ਮਤਲਬ ਕਿ ਕੰਮ ਆਪਾਂ ਕੀਤਾ ਸੀ ਤੇ
ਕੀਤਾ ਸੀ ਕੰਮ, ਇਹ ਹੁਣ ਦੱਸੂਗਾ ਵੀ ਪੂਰਾ ਮਹੀਨਾ ਤੇ ਆਪਾਂ ਕੰਮ ਨਹੀਂ ਕੀਤਾ।
ਨਹੀਂ।
ਲਾਸਟ ਜਿਹੜੇ 2 ਦਿਨ ਸੀ ਨਾ, ਉਦਣ ਫਿਰ ਅਸੀਂ ਜ਼ੋਰ ਲਾਇਆ ਪੂਰਾ।
ਨਹੀਂ, ਇਹ ਵੇਖੋ, ਪਤਾ ਗੱਲ ਕੀ, ਜਦੋਂ ਆਪਣਾ ਮਨ ਭੇਜਦਾ ਉਦੋਂ ਕੰਮ ਕਰਨਾ ਚਾਹੀਦਾ ਵਾ। ਹੁਣ ਪੂਰਾ ਜਦੋਂ ਮਤਲਬ ਕਿ ਪੂਰੀਆਂ ਛੁੱਟੀਆਂ ਘਰ ਆਇਆ, ਪਾਪਾ ਹੋਣਾਂ ਨਾਲ ਵੀ ਕੰਮ ਕਰਾਇਆ ਝੋਨੇ ਵਾਲੇ ਦਾ, ਮਤਲਬ ਤੇ ਉਹ ਵੀ ਚਲੋ ਹੈ ਨਾ ਵੀ ਕੰਮ ਤੇ ਬਾਅਦ 'ਚ ਜਦੋਂ ਹੁਣ ਮਤਲਬ ਕਿ ਛੁੱਟੀਆਂ ਬਚੀਆਂ ਸੀ ਲਾਸਟ ਤੇ ਤਿੰਨ ਚਾਰ, ਤੇ ਫਿਰ ਉਹਦੇ ਵਿੱਚ ਮੈਂ ਸਕੂਲ ਦਾ ਕੰਮ ਵੀ ਕਰ ਲਿਆ।
ਨਹੀਂ ਕਰਵਾਇਆ, ਹਾਂ।
ਥੋੜਾ ਕੁ ਜਿਹੜਾ ਰਹਿੰਦਾ ਵਾ ਉਹ ਹੁਣ ਕਰ ਲੈਂਦੇ ਆ ਅੱਜ, ਤੇ ਕੱਲ ਚੈੱਕ ਕਰਾ ਲਾਂਗੇ ਉਹ ਵੀ ਬਾਕੀ ਵੀ।
ਅਜੇ ਰਹਿੰਦਾ ਜੇ?
ਨਹੀਂ, ਰਹਿੰਦਾ ਤਾਂ ਨਹੀਂ ਆ, ਮਤਲਬ ਜਿਹੜਾ ਕਲਾਸ ਲੱਗੀ ਆਨਲਾਈਨ ਵਿੱਚ ਉਹਦਾ ਇੱਕ ਦੋ ਰਹਿੰਦਾ ਵਾ, ਬਾਕੀ ਸਾਰਾ ਕੰਪਲੀਟ ਹੀ ਆ।
ਤੇ ਮੇਰੇ ਸਾਰੇ ਭੈਣ ਭਰਾ ਕਮੈਂਟ ਕਰਕੇ ਕਰਨ ਨੂੰ ਇਹ ਵੀ ਪੁੱਛਿਓ ਵੀ ਕਰਨ ਫੋਨ ਕਿੱਦਾਂ ਵੇਖਿਆ ਕਿ ਨਹੀਂ ਛੁੱਟੀਆਂ 'ਚ ਵੇਖਿਆ?
ਨਹੀਂ, ਮੈਂ ਐਵੇਂ ਝੂਠ ਮਾਰਾਂ ਜੀ, ਮੈਂ ਨਹੀਂ ਫੋਨ ਵੇਖਣਾ, ਨਹੀਂ। ਮੈਂ ਸਿਰਫ ਐਡੀਟਿੰਗ ਕਰਕੇ ਤੇ ਫੋਨ ਸਾਈਡ ਤੇ ਬਾਕੀ ਮਤਲਬ ਕਿ ਮੈਂ ਜ਼ਿਆਦਾਤਰ ਤੇ ਟਾਈਮ ਸੌਣ 'ਚ ਹੀ ਲੰਘ ਜਾਂਦਾ।
ਰੱਖ ਦੇਣਾ। ਵਾਹਿਗੁਰੂ। ਫੋਨ ਨੂੰ ਰੈਸਟ ਉਦੋਂ ਮਿਲਦੀ ਜੇ ਜਦੋਂ ਚਾਰਜ ਹੋ ਜਾਂਦਾ ਖਤਮ, ਚਾਰਜ ਲਾ ਦੇਣਾ। ਫੇਰ ਘੜੀ ਫੇਰ ਵੀ ਰੈਸਟ ਨਹੀਂ ਮਿਲਦੀ, ਇਹਨੂੰ ਨਹੀਂ ਮਿਲਦੀ, ਫੋਨ ਨੂੰ ਘੜੀ ਮਿਲ ਜਾਂਦੀ, ਫਿਰ ਦੂਜਾ ਫੋਨ ਚਾਰਜ ਹੋਇਆ ਹੁੰਦਾ, ਫਿਰ ਦੂਜਾ ਫੜ ਲੈਣਾ।
ਚਲੋ ਕੋਈ ਗੱਲ ਨਹੀਂ, ਫਿਰ ਇਦਾਂ ਹੀ ਹੁੰਦਾ ਨਾ।
ਫੋਨ ਤੋਂ ਬਿਨਾਂ ਤਾਂ ਕਹਿੰਦੇ ਅਸੀਂ ਰਹਿ ਨਹੀਂ ਸਕਦੇ ਤੇ ਪਰ ਹੁਣ ਕਲਾਸਾਂ ਵੱਡੀਆਂ ਵਾ, ਅਸੀਂ ਤੇ ਇਹੋ ਇਹਨਾਂ ਨੂੰ ਸੁਝਾਅ ਦਿੰਦੇ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ। ਇਹੋ 2 ਸਾਲ ਤੁਹਾਡੇ ਕੋਲ ਵਾ, ਜੇ ਮਿਹਨਤ ਕਰੋਗੇ ਤੇ ਇਹ ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ। ਕਿਉਂਕਿ ਜਦੋਂ ਬੱਚੇ ਛੋਟੇ ਹੁੰਦੇ ਆ, ਉਹਨਾਂ ਨੂੰ ਲੱਗਦਾ ਵਾ ਵੀ ਮਾਂ ਪਿਓ ਕਹਿੰਦੇ ਆ, ਸ਼ਾਇਦ ਸਾਨੂੰ ਉਦਾਂ ਕਹਿੰਦੇ ਆ, ਪਰ ਨਹੀਂ, ਇਹ ਬੱਚਿਆਂ ਦੀ ਵੀ ਬੱਚਿਆਂ ਵਾਸਤੇ ਹੀ ਵਧੀਆ ਵਾ ਵੀ ਅੱਗੇ ਜਾ ਕੇ ਟੈਸਟ ਦੇਣਗੇ, ਕਲੀਅਰ ਕਰ ਜਾਣਗੇ। ਚਲੋ ਇਹ ਆ ਕਿ ਕਰਨ ਠੀਕ ਆ, ਪੜ੍ਹ ਲੈਂਦਾ, ਜਿੰਨਾ ਟਾਈਮ ਵੀ ਲਾਉਂਦਾ ਵਾ ਵਧੀਆ ਤਰੀਕੇ ਨਾਲ ਕਰ ਲੈਂਦਾ ਵਾ, ਪਰ ਫਿਰ ਵੀ ਜੇ ਇਹ ਤੋਂ ਵੀ ਵੱਧ ਮਿਹਨਤ ਕਰੇ ਤਾਂ ਹੋ ਸਕਦੀ ਆ।
ਪਤਾ ਇਹ ਕੀ ਚਾਹੁੰਦੇ ਆ ਵੀ ਇਹ ਸਾਰਾ ਦਿਨ ਕਿਤਾਬਾਂ 'ਚ ਵੜਿਆ ਰਵੇ। ਜਿਹੜਾ ਸਾਡੇ ਮਤਲਬ ਘਰਦਿਆਂ ਦੀ, ਇਹ ਸਾਰੇ ਮੇਰੇ ਨਹੀਂ, ਇਹ ਸਾਰੇ ਘਰਦਿਆਂ ਦੇ ਮਤਲਬ ਇਹੀ ਹੁੰਦੀ ਆ ਵੀ ਜਿਹੜਾ ਸਾਡਾ ਬੱਚਾ ਵਾ ਨਾ ਵੀ ਉਹ ਸਿਰਫ ਮਤਲਬ ਕਿ ਪੜ੍ਹਾਈ ਕਰੇ, ਪਰ ਇਦਾਂ ਦੀ ਗੱਲ ਨਹੀਂ ਆ। ਮੈਂ ਹੁਣ ਨਾਲ ਮਤਲਬ ਕਿ ਸਪੋਰਟਸ ਵੀ ਰੱਖੀ ਆ, ਮੈਂ ਵਾਲੀਬਾਲ ਵੀ ਖੇਡਦਾ ਮੈਂ ਇਹ ਸਕੂਲੇ, ਤੇ ਮੈਂ ਪਿਛਲੇ ਸਾਲ ਹੁਸ਼ਿਆਰਪੁਰ ਮਤਲਬ ਕਿ ਖੇਡ ਕੇ ਵੀ ਆਇਆ ਵਾਂ। ਤੇ ਕਪੂਰਥਲੇ, ਤੇ ਉੱਥੋਂ ਮਤਲਬ ਸਾਡੀ ਸੈਕਿੰਡ ਪੋਜੀਸ਼ਨ ਆਈ ਸਾਡੇ ਸਕੂਲ ਦੀ।
ਕਪੂਰਥਲੇ।
ਤੇ ਮੈਂ ਗੁਰਦਾਸਪੁਰ ਵੀ TC international ਵੀ ਖੇਡ ਕੇ ਆਇਆ ਵਾਂ। ਮਤਲਬ ਕਿ ਪੜ੍ਹਾਈ ਵੀ ਜ਼ਰੂਰੀ ਹੈ, ਇਹ ਨਹੀਂ ਵੀ ਪੜ੍ਹਾਈ ਨਹੀਂ ਜ਼ਰੂਰੀ, ਪਰ ਨਾਲ ਨਾਲ ਖੇਡ ਵੀ ਮਤਲਬ ਕਿ ਓਨੀ ਜ਼ਰੂਰੀ ਜਿੰਨੀ ਪੜ੍ਹਾਈ ਆ।
ਪਰ ਇਹ ਆ ਵੀ ਚਲੋ ਕਰ ਲੈਂਦਾ ਵਾ। ਤੇ ਚਲੋ ਮੈਂ ਤਾਂ ਸਾਰੇ ਬੱਚਿਆਂ ਨੂੰ ਇਹੋ ਸੁਝਾਅ ਦੇਣਾ ਚਾਹੁੰਦੀ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ, ਕਿਉਂਕਿ ਜਿਹੜਾ ਮਾਂ ਪਿਓ ਵੀ ਮਿਹਨਤ ਕਰਦੇ ਆ, ਉਹ ਬੱਚਿਆਂ ਕਰਕੇ ਹੀ ਕਰਦੇ ਆ।
ਨਾਲੇ ਨਾ ਮਤਲਬ ਕਿ ਇੱਕ ਇਹ ਵੀ ਹੈ ਵੀ ਜਿੱਦਾਂ ਵੀ ਸਾਡੇ ਜਿਹੜੇ ਘਰ ਦੇ ਆ ਉਹ ਸੋਚਦੇ ਆ ਵੀ ਮਤਲਬ ਕਿ ਆਪਣਾ ਕੋਈ ਕਰਨ, ਪਰ ਜੇ ਮਤਲਬ ਤੁਹਾਡਾ ਬੱਚਾ ਕਿਸੇ ਚੀਜ਼ 'ਚ ਵਧੀਆ ਵਾ, ਜੇ ਉਹਨੂੰ ਮਤਲਬ ਕਿ ਸਿੰਗਿੰਗ ਕਰਨੀ ਵਧੀਆ ਲੱਗਦੀ ਆ, ਡਾਂਸ ਵਧੀਆ ਲੱਗਦਾ ਵਾ, ਹਨਾ, ਜਿਹੜੀ ਚੀਜ਼ 'ਚ ਉਹਦੀ ਹੋਬੀ ਵਧੀਆ ਵਾ, ਉਹ ਸਾਨੂੰ ਮਤਲਬ ਉਹਦੀ ਪੂਰੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਵੀ ਕੀ ਪਤਾ ਵੀ ਉਹਨੇ ਗਾਂਹ ਜਾ ਕੇ ਕੀ ਬਣ ਜਾਣਾ ਵਾ।
ਹਨਾ।
ਕਿਉਂਕਿ ਇਹ ਕਿਸੇ ਦਾ ਵੀ ਨਹੀਂ ਪਤਾ ਵੀ ਗਾਂਹ ਜਾ ਕੇ ਉਹਨੇ ਕੀ ਬਣ ਜਾਣਾ, ਕਿਉਂਕਿ ਜੇ ਆਪਾਂ ਉਹਦੇ ਮਤਲਬ ਕਿ ਟੈਲੈਂਟ ਨੂੰ ਹੁਣ ਸਪੋਰਟ ਕਰੀਏ ਤੇ ਗਾਂਹ ਜਾ ਕੇ ਉਹ ਹੋਰ ਵੀ ਵਧੀਆ ਮਤਲਬ ਕਿ ਨਿਖਰ ਸਕਦਾ, ਹਨਾ। ਜਿੱਦਾਂ ਵੀ ਇਹ ਨਹੀਂ ਵੀ ਉਹ ਆਪਣੇ ਜਿਹੜੇ ਚਾਅ ਅੰਦਰੇ ਮਤਲਬ ਕਿ ਰੱਖੇ, ਉਹਨੂੰ ਬਾਹਰ ਲਿਆਉਣ ਦੀ ਪੂਰਾ ਪੂਰਾ ਹੱਕ ਹੋਣਾ ਚਾਹੀਦਾ ਵਾ ਜਿੱਦਾਂ ਬੱਚੇ ਨੂੰ, ਹਨਾ।
ਕਰਨ ਨੂੰ ਵੀ ਹੈਗਾ ਜੀ, ਕਰਨ ਵੀ ਹੁਣ ਦੱਸੂਗਾ ਵੀ ਤੈਨੂੰ ਕਾਹਦਾ ਸ਼ੌਂਕ ਆ।
ਨਹੀਂ, ਮੈਨੂੰ ਖੇਡਣ ਖਾਡਣ ਦਾ ਵੱਧ ਸ਼ੌਂਕ ਆ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਹੁਣ ਇਹ ਆਇਆ ਸਕੂਲ ਤੋਂ, ਮੈਂ ਇਹਨੂੰ ਖਾਣਾ ਦੇ ਲਾਂ ਤੇ ਨਾਲੇ ਇਹਨੇ ਜੋ ਵੀ ਪੀਣਾ ਬਣਾਂਦਾ ਇਹਨੂੰ। ਤੇ ਅੱਜ ਇਹਦਾ ਹੀ ਪਹਿਲਾ ਦਿਨ ਛੁੱਟੀਆਂ ਤੋਂ ਬਾਅਦ ਸਕੂਲ, ਤੇ ਮੈਂ ਕਿਹਾ ਅੱਜ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੱਸਦੇ ਆਂ ਵੀ ਕਰਨ ਅੱਜ ਸਕੂਲ ਗਿਆ ਸੀ ਤੇ ਇਹਨੂੰ ਪੁੱਛਦੇ ਆਂ ਵੀ ਤੇਰਾ ਅੱਜ ਦਾ ਦਿਨ ਕਿੱਦਾਂ ਦਾ ਰਿਹਾ। ਕਰਨ ਤਾਂ ਕਹਿੰਦਾ ਕਿ ਮੇਰਾ ਦਿਨ ਬਹੁਤ ਵਧੀਆ ਰਿਹਾ। ਤੁਸੀਂ ਵੀ ਸਾਰੇ ਭੈਣ ਭਰਾ ਆਪਣੇ ਬੱਚਿਆਂ ਨੂੰ ਪੁੱਛੋ ਵੀ ਤੁਹਾਡਾ ਦਿਨ ਕਿੱਦਾਂ ਦਾ ਰਿਹਾ। ਚਲੋ ਮਹੀਨਾ ਬੋਰ ਵੀ ਹੁੰਦੇ ਬੱਚੇ ਜਦੋਂ ਛੁੱਟੀਆਂ ਹੁੰਦੀਆਂ, ਫਿਰ ਯਾਰਾਂ ਦੋਸਤਾਂ ਨੂੰ ਮਿਲਣ ਦੀ ਤਾਂਘ ਵੀ ਹੁੰਦੀ ਆ ਵੀ ਸਾਰੇ ਜਣੇ ਇਕੱਠੇ ਹੋਵਾਂਗੇ, ਹਾਸਾ ਮਜ਼ਾਕ ਕਰਾਂਗੇ। ਤੇ ਚਲੋ ਹੁਣ ਮੈਂ ਕਰਨ ਨੂੰ ਦੇ ਦਾਂ ਖਾਣਾ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।